ਹਾਂਜੀ, ਸਤਿ ਸ੍ਰੀ ਅਕਾਲ, ਮੈਂ laddiNangla, ਤੁਹਾਡਾ ਸਵਾਗਤ ਹੈ ਮੇਰੇ YouTube channel ਦੇ ਉੱਤੇ। ਆਬਾਦੀ ਵਾਲੇ ਏਰੀਏ ਦੇ ਵਿੱਚ, ਕਾਕੋਵਾਲ ਦੇ ਵਿੱਚ ਮੈਂ ਤੁਹਾਡੇ ਲਈ ਸਿੰਗਲ ਸਟੋਰੀ ਮਕਾਨ ਅਠਾਰਾਂ ਪੰਤਾਲੀ ਦਾ ਨੱਬੇ ਗਜ ਦਾ ਲੈ ਕੇ ਅੱਜ ਤੋਂ ਫੇਰ ਪੇਸ਼ ਹੋਇਆ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੱਥਰ ਟਾਇਲ ਦਾ ਕੰਮ ਸਾਰਾ ਵਧੀਆ ਹੋਇਆ ਹੈ। ਫਰੰਟ ਤੇ ਸਾਨੂੰ ਇੱਕ ਕਮਰਾ ਮਿਲ ਜਾਂਦਾ ਹੈ, ਜਿਸ ਨੂੰ ਆਪਾਂ ਐਜ਼ ਅ ਡਰਾਇੰਗ ਰੂਮ ਵੀ ਵਰਤ ਸਕਦੇ ਹਾਂ। ਹੁਣ ਆਪਾਂ ਪਿੱਛੇ ਆ ਜਾਂਦੇ ਹਾਂ ਤੇ ਪਿੱਛੇ ਆਪਾਂ ਦੇਖਦੇ ਹਾਂ ਵਿਹੜੇ ਦੇ ਵਿੱਚ ਲੈਟਰਿਨ ਬਾਥਰੂਮ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਟਾਈਲਾਂ ਦਾ ਕੰਮ ਬਹੁਤ ਵਧੀਆ ਹੋਇਆ ਹੈ। ਤੇ ਜਿਵੇਂ ਕਿ ਆਪਾਂ ਪਿੱਛੇ ਚੱਲਦੇ ਹਾਂ ਤੇ ਆਪਾਂ ਦੇਖਦੇ ਹਾਂ ਕਿ ਕਿਚਨ ਕਿਚਨ ਦੇ ਵਿੱਚ ਪੱਥਰ ਦਾ ਕੰਮ ਵੀ ਹੋਇਆ ਹੋਇਆ ਹੈ ਸੈਲਫ ਦੇ ਉੱਤੇ। ਪਿਛਲੇ ਪਾਸੇ ਸਾਨੂੰ ਵੱਡਾ ਕਮਰਾ ਮਿਲ ਜਾਂਦਾ ਹੈ, ਬਹੁਤ ਵਧੀਆ ਬਣਿਆ ਹੋਇਆ ਹੈ ਤੇ ਨਾਲ ਹੀ ਸਟੋਰ ਬਣਿਆ ਹੋਇਆ ਹੈ ਕਿਚਨ ਦੀ ਬੈਕ ਸਾਈਡ ਤੇ। ਤੇ ਬਾਹਰ ਆਪਾਂ ਆ ਜਾਂਦੇ ਹਾਂ ਤੇ ਆਪਾਂ ਉੱਪਰ ਸਾਨੂੰ ਲੈ ਕੇ ਚੱਲਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਜੇਕਰ YouTube ਤੇ ਸਾਨੂੰ ਸਬਸਕ੍ਰਾਈਬ ਕੀਤਾ ਹੈ ਤਾਂ ਠੀਕ ਹੈ, ਨਹੀਂ ਕੀਤਾ ਤੇ ਪਲੀਜ਼ ਕਰ ਲਓ। ਛੱਤ ਉੱਤੇ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸਾਫ਼ ਸੁਥਰੀ ਛੱਤ ਹੈ ਤੇ ਆਲਾ ਦੁਆਲਾ ਬਣਿਆ ਹੋਇਆ ਹੈ ਤੇ ਸਟੋਰ ਆਪਾਂ ਨੂੰ ਉੱਪਰ ਮਿਲ ਜਾਂਦਾ ਹੈ ਤੇ ਆਪਾਂ ਆਲੇ ਦੁਆਲੇ ਆਬਾਦੀ ਬਣੀ ਹੋਈ ਹੈ। ਸਾਨੂੰ YouTube ਦੇ ਉੱਤੇ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜਿਨ੍ਹਾਂ ਨੇ ਖਰੀਦਣਾ ਹੈ ਉਹ ਵੀ ਸੰਪਰਕ ਕਰ ਸਕਦੇ ਆ, ਜਿਨ੍ਹਾਂ ਨੇ ਵੇਚਣਾ ਹੈ ਉਹ ਵੀ ਸੰਪਰਕ ਕਰ ਸਕਦੇ ਆ। ਧੰਨਵਾਦ।